ਖਬਰ ਹੁਸ਼ਿਆਰਪੁਰ ਦੇ ਹਲਕਾ ਟਾਂਡਾ ਉੜਮੁੜ ਤੋਂ ਹੈ, ਜਿੱਥੇ ਕਿ ਟਾਂਡਾ ਦੇ ਸਰਕਾਰੀ ਹਸਪਤਾਲ 'ਚ ਉਸ ਵਕਤ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ, ਜਦੋਂ ਹਲਕੇ ਦੇ ਪਿੰਡ ਦਾ ਇੱਕ sarpanch ਆਪਣੇ ਕੁਝ ਸਾਥੀਆਂ ਸਮੇਤ ਹਸਪਤਾਲ ਦੇ ਐਮਰਜੈਂਸੀ ਵਾਰਡ 'ਚ ਦਾਖਲ ਹੋ ਗਿਆ ਤੇ ਇਲਾਜ ਲਈ ਆਏ ਨੌਜਵਾਨ ਤੇ ਹਮਲਾ ਕਰ ਦਿੱਤਾ, ਜਿਸ ਦੀ ਕਿ ਮੌਕੇ ਤੇ ਬਣੀ video ਵੀ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਘਟਨਾ ਤੋਂ ਬਾਅਦ ਥਾਣਾ ਟਾਂਡਾ ਦੀ ਪੁਲਿਸ ਵੱਲੋਂ ਵੀ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਕਿਹਾ ਕਿ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ। ਜਾਣਕਾਰੀ ਮੁਤਾਬਕ ਬੀਤੇ ਦਿਨੀ ਪਿੰਡ ਸੋਹੀਆਂ ਅਤੇ ਦਰਗਾਹ ਹੇੜੀ ਪਿੰਡ ਦੇ ਦੋ ਧੜਿਆਂ 'ਚ ਝਗੜਾ ਹੋਇਆ ਸੀ ਤੇ ਇਸੇ ਰੰਜਿਸ਼ ਨੂੰ ਲੈ ਕੇ ਇੱਕ ਧਿਰ ਵੱਲੋਂ ਦੂਜੀ ਧਿਰ ਤੇ ਉਸ ਵਕਤ ਗੱਡੀ ਚਾੜ੍ਹ ਦਿੱਤੀ ਗਈ, ਜਦੋਂ ਦੋਵੇਂ ਭਰਾ ਮੋਟਰਸਾਈਕਲ ਤੇ ਸਵਾਰ ਹੋ ਕੇ ਕਿਧਰੇ ਜਾ ਰਹੇ ਸੀ, ਤੇ ਜਦੋਂ ਜ਼ਖਮੀ ਹਾਲਤ ਵਿੱਚ ਦੋਵਾਂ ਨੂੰ ਸਰਕਾਰੀ ਹਸਪਤਾਲ 'ਚ ਟਾਂਡਾ 'ਚ ਲਿਆਂਦਾ ਗਿਆ ਤਾਂ sarpanch ਵੱਲੋਂ ਆਪਣੇ ਹੋਰਨਾਂ ਸਾਥੀਆਂ ਨਾਲ ਮਿਲ ਕੇ ਹਸਪਤਾਲ ਦੇ ਐਮਰਜੈਂਸੀ ਵਾਰਡ 'ਚ ਦਾਖਲ ਹੋ ਕੇ ਮੁੜ ਤੋਂ ਹਮਲਾ ਕਰ ਦਿੱਤਾ। ਇਸ ਹਮਲੇ 'ਚ ਇੱਕ ਨੌਜਵਾਨ ਗੰਭੀਰ ਜ਼ਖਮੀ ਹੋਇਆ ਹੈ, ਜਿਸ ਨੂੰ ਸਰਕਾਰੀ ਹਸਪਤਾਲ ਹੁਸ਼ਿਆਰਪੁਰ ਲਈ ਰੈਫਰ ਕਰ ਦਿੱਤਾ ਗਿਆ। ਦੂਜੇ ਪਾਸੇ ਮਾਮਲੇ ਦੀ ਪੜਤਾਲ ਕਰ ਰਹੇ ਐਸਐਚਓ ਗੁਰਿੰਦਰਜੀਤ ਨਾਗਰਾ ਨੇ ਦੱਸਿਆ ਕਿ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਕਿਹਾ ਕਿ ਕਿਸੇ ਵੀ ਦੋਸ਼ੀ ਨੂੰ ਇਸ ਮਾਮਲੇ 'ਚ ਬਖਸ਼ਿਆ ਨਹੀਂ ਜਾਵੇਗਾ। Hoshiarpur news ਦੇ ਨਾਲ chetan kashyap ਦੀ ਰਿਪੋਰਟ।
ਕਿਹੜਾ ਪਿੰਡ ਆਪਣਾ?
ਆਪਣਾ ਨਰਗੜੀ।
ਕੀ ਮਾਮਲਾ ਕੀ ਹੋਇਆ ਝਗੜੇ ਦਾ ਅੱਜ?
ਸਰ, ਆਪਾਂ ਖੁੱਡੇ ਨੂੰ ਜਾਂਦੇ ਸੀ, ਮੇਰਾ ਭਰਾ ਛੋਟਾ ਤੇ ਮੈਂ ਮੋਟਰਸਾਈਕਲ 'ਤੇ। ਇਹਨੇ ਤੇਜ਼ ਪਿੱਛੋਂ ਰਫ਼ਤਾਰ ਨਾਲ ਗੱਡੀ ਸਾਡੇ ਉੱਪਰ ਮਾਰਨ ਦੀ ਨੀਅਤ ਨਾਲ ਸਰ ਚਾੜ੍ਹਤੀ ਸੀ। ਮੌਕਾ ਦੇਖ ਸਕਦੇ ਤੁਸੀਂ ਜਾ ਕੇ, ਜੱਸਾ ਪੰਡਤ ਸੋਹੀਆਂ ਤੋਂ ਜੀ। ਉੱਥੇ ਮੋਟਰਸਾਈਕਲ ਦਾ ਹਾਲਾਤ ਦੇਖ ਸਕਦੇ, ਸਾਡੇ ਸੱਟਾਂ ਵੱਜੀਆਂ। ਸਾਨੂੰ ਲੋਕਾਂ ਨੇ ਉੱਥੋਂ ਚੱਕ ਕੇ ਲਿਆ ਕੇ ਤੇ ਸਰਕਾਰੀ ਹਸਪਤਾਲ ਦਾਖਲ ਕਰਾਇਆ ਜੀ। ਫਿਰ ਮੁੜ ਕੇ ਐਮਰਜੈਂਸੀ ਵਾਰਡ ਦੇ ਵਿੱਚ ਇਹਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਸਾਡੇ 'ਤੇ ਫਿਰ ਹਮਲਾ ਕਰ ਦਿੱਤਾ ਜੀ। ਮੈਨੂੰ ਪਤਾ ਹੀ ਨਹੀਂ ਜੀ ਇਹਨਾਂ ਨੇ ਮੇਰੇ ਸਿਰ 'ਚ ਕੀ ਕੁਝ ਮਾਰਿਆ ਜੀ।
ਕੀ ਮੰਗ ਕਰਦੇ ਹੋ?
ਅਸੀਂ insaf ਦੀ ਮੰਗ ਕਰਦੇ ਹਾਂ ਜੀ, ਇਹਨਾਂ 'ਤੇ ਕਾਰਵਾਈ ਕੀਤੀ ਜਾਵੇ ਜੀ। ਇੱਥੇ ਹਸਪੀਟਲ ਦੀ video ਵੀ ਦੇਖ ਸਕਦੇ ਹੋ, ਐਮਰਜੈਂਸੀ ਵਾਰਡ ਦੀ ਤੁਸੀਂ ਮੁਲਾਜ਼ਮ ਦੇਖ ਸਕਦੇ ਹੋ ਜੀ, ਖੁੱਡੇ ਦੀ ਵੀ ਉੱਥੇ ਵੀ ਕੈਮਰੇ ਲੱਗੇ, ਉੱਥੇ ਦੇ ਵੀ ਦੇਖ ਸਕਦੇ ਹੋ। ਅਸੀਂ insaf ਦੀ ਮੰਗ ਕਰਦੇ ਹਾਂ ਜੀ ਇਹਨਾਂ ਦੇ ਬਣ।
ਸਰ, ਇਹ ਪੁਰਾਣੀ ਰੰਜਿਸ਼ ਦੇ ਚੱਲਦਿਆਂ ਇਹ ਅੱਜ ਇਹਨਾਂ ਨੇ ਮੇਰੇ ਭਰਾ ਦੇ ਉੱਤੇ ਸੋਹੀਆਂ ਵਾਲੇ ਜੱਸੇ ਪੰਡਤ ਨੇ ਗੱਡੀ ਚਾੜੀ ਆ, ਮਾਰਨ ਦੀ ਨੀਤ ਨਾਲ ਗੱਡੀ ਉੱਤੇ ਚਾੜਤੀ ਆ ਤੇ ਉੱਥੇ ਮੁੜ ਕੇ ਲੋਕਾਂ ਨੇ ਇਕੱਠੇ ਹੋ ਕੇ ਮੇਰੇ ਭਰਾ ਦੇ ਸੱਟ ਲੱਗ ਗਈ, ਇਹਨਾਂ ਨੂੰ ਸਿਵਲ ਹਸਪਤਾਲ ਵਿੱਚ ਪਹੁੰਚਾਇਆ ਆ ਤੇ ਇੱਥੇ ਆ ਕੇ ਇਹਨਾਂ ਨੇ ਫਿਰ ਸੱਤ ਅੱਠ ਜਾਣਿਆਂ ਨੇ ਆ ਕੇ ਹਮਲਾ ਕਰਤਾ ਆ ਮੇਰੇ ਭਰਾਵਾਂ ਤੇ। ਐਮਰਜੈਂਸੀ ਦੇ ਵਿੱਚ ਤੇਜ਼ ਧਾਰਾਂ ਹਥਿਆਰ ਮਾਰ ਮਾਰ ਕੇ ਮੇਰੇ ਭਰਾਵਾਂ ਦੇ ਸਿਰ ਪਾੜਤੇ ਆ। ਤੇ ਇਹ ਕਿਸੇ ਸਿਆਸੀ ਧ- ਪਾਰਟੀ ਦੇ ਨਾਲ ਕਰਕੇ ਸਾਨੂੰ ਕਹਿੰਦੇ ਆ ਕਿ ਤੁਸੀਂ ਸਾਡਾ ਕੁਛ ਨਹੀਂ ਵਿਗਾੜ ਸਕਦੇ, ਅਸੀਂ ਤੁਹਾਨੂੰ ਮਾਰਾਂਗੇ, ਕੁੱਟਾਂਗੇ, ਤੁਹਾਡੇ ਪਰਚੇ ਵੀ ਪਵਾਵਾਂਗੇ। ਤੇ ਜੋ ਕਿ ਮੇਰਾ ਇੱਕ ਭਰਾ ਇੱਥੇ ਇਲਾਜ ਲਈ ਪਿਆ ਆ ਤੇ ਇੱਕ ਮੇਰਾ ਭਰਾ hoshiarpur ਰੈਫਰ ਕਰਤਾ ਆ ਤੇ ਉਹਦੇ ਲੱਕ 'ਤੇ ਬਹੁਤ ਜ਼ਿਆਦਾ ਸੱਟ ਆ। ਆਪਾਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ insaf ਦਿੱਤਾ ਜਾਵੇ। ਅਸੀਂ।
ਸਰ, ਅੱਜ ਇੱਕ ਸਿਵਲ ਹਸਪਤਾਲ ਐਮਰਜੈਂਸੀ ਵਾਰਡ ਦੇ ਵਿੱਚ ਜਿਹੜੀ ਹੈਗੀ ਹੈ ਕੁਝ ਅ, ਨੌਜਵਾਨਾਂ ਵੱਲੋਂ ਜਿਹੜੀ ਆ ਅੰਦਰ ਆ ਕੇ ਇੱਕ ਦਾਖਲ ਮਰੀਜ਼ ਦੇ ਉੱਤੇ ਹਮਲਾ ਕੀਤਾ ਗਿਆ, ਕੀ ਕੀ ਮਾਮਲਾ ਕੀ ਹੈ ਉਹ?
ਇਹ ਜੀ ਇੱਕ ਅਹ, ਦਰਗਾਹ ਖੇੜੀ ਤੋਂ ਹੈਗੇ ਤੇਜਿੰਦਰ ਸਿੰਘ ਪਾਰਟੀ, ਦੂਜੇ ਪਾਸੇ ਨਾਲ ਹੀ ਉਹਨਾਂ ਦਾ ਪਿੰਡ ਹੈਗਾ ਸੋਹੀਆਂ, ਜੱਸਾ ਪੰਡਤ ਕਰਕੇ sarpanch ਪਾਰਟੀ ਹੈਗੀ ਹੈ ਜੀ। ਇਹਨਾਂ ਦਾ ਆਪ- ਆਪਸ ਵਿੱਚ ਜਿਹੜਾ ਪਿਛਲੇ ਪਿੱਛੇ ਵੀ ਥੋੜ੍ਹਾ ਟਾਈਮ ਪਹਿਲਾਂ ਲੜਾਈ ਹੋਈ ਸੀ, ਜਿਹਦੇ ਵਿੱਚ ਮੁਕੱਦਮਾ ਦਰਜ ਹੈ, ਤੇ ਉਹਦੇ ਵਿੱਚ ਰੰਜਿਸ਼ਬਾਜੀ 'ਚ ਅੱਜ ਫਿਰ ਦੁਬਾਰਾ ਇਹਨਾਂ ਦੀ ਲੜਾਈ ਹੋਈ ਆ, ਜਿਸ ਦੇ ਵਿੱਚ ਜਿਹੜਾ ਤੇਜਿੰਦਰ ਸਿੰਘ ਪਾਰਟੀ ਜਿਹੜੀ ਹਸਪੀਟਲ ਸੀਗੀ, ਤੇ ਇਹ ਮੈਨੂੰ ਪਤਾ ਲੱਗਾ, ਮੈਂ ਹੁਣ ਮੌਕਾ ਦੇਖਣ ਜਾ ਰਿਹਾ ਕਿ ਦੂਜੀ ਪਾਰਟੀ ਨੇ ਉੱਥੇ ਆ ਕੇ ਉਹਨਾਂ ਦੇ ਉੱਤੇ ਜਿਹੜਾ ਹਮਲਾ ਕੀਤਾ, ਤੇ ਉਹ ਕਰਕੇ ਵੈਰੀਫਾਈ ਹੋਣੇ ਮੌਕਾ ਦੇਖਣ ਜਾ ਰਹੇ ਹਾਂ ਜੀ, ਨਾਲ ਏਐਸਆਈ ਜਸਵੀਰ ਸਿੰਘ ਜਿਹੜੇ ਡਿਊਟੀ ਅਫਸਰ ਹੈਗੇ ਨੇ, ਤੇ ਦੇਖ ਕੇ ਜੋ ਵੀ ਹੈਗਾ ਜਿਹਦਾ ਅੱਗੇ ਮੁਕੱਦਮਾ ਦਰਜ ਕਰਕੇ ਤੇ ਕਾਰਵਾਈ ਕਰਕੇ ਬੰਦੇ ਫੜ ਕੇ ਅੰਦਰ ਦਿਆਂਗੇ ਜੀ।
ਪਰ ਇਹ ਦਰਗਾਹ ਜਿਹੜੀ ਟੀਮ ਦਾ ਕਹਿਣਾ ਸੀ ਕਿ ਪਹਿਲਾਂ ਤਾਂ ਜਿਹੜੀ ਹੈਗੀ ਹੈ ਕਾਰ ਮੋਟਰਸਾਈਕਲ 'ਤੇ ਮਾਰ ਕੇ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਤੇ ਇਹਨਾਂ ਕੋਲ ਕੋਈ ਵੈਪਨ ਵਗੈਰਾ ਵੀ ਸੀ।
ਹਾਂਜੀ, ਇਹ ਚੀਜ਼ ਜੇ ਮਤਲਬ ਮੇਰੇ ਧਿਆਨ 'ਚ ਵੀ ਮੈਂ video ਦੇਖੀ ਹੈ ਜੀ। ਬਾਕੀ ਮੈਂ ਜੇ ਜਸਟ ਹੁਣੇ ਜੇ ਥਾਣੇ ਆਇਆ ਹੀ ਅੱਜ ਮੈਂ ਮਾਨਯੋਗ ਕੋਰਟ ਤੋਂ, ਤੇ ਹੁਣ ਬਾਕੀ ਮੌਕਾ ਦੇਖ ਕੇ ਸਾਰਾ ਜਿਹੜਾ ਜੋ ਵੀ ਹੈ ਜੀ, ਜੋ ਹਾਲਾਤ ਹੈਗੇ ਉਹਨਾਂ ਦੇ ਮੁਤਾਬਕ ਜਿਹੜੀ ਕਾਰਵਾਈ ਕਰ ਰਹੇ ਹਾਂ ਜੀ।
Thank you.
Inspiring innovation, G N A University. Inspiring.